16 ਜਨਵਰੀ ਨੂੰ ਜਿਹੜਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਜਿਊਲਰ ਦੀ ਦੁਕਾਨ ਦੇ ਉੱਤੇ ਐਕਸਟੋਰਸ਼ਨ ਕਾਲ ਵੀ ਆਈ ਸੀ। ਸਾਨੂੰ ਪਤਾ ਲੱਗਿਆ, ਉਹਨਾਂ ਨੇ ਹਾਲਾਂਕਿ ਸਾਨੂੰ ਕੰਪਲੇਂਟ ਨਹੀਂ ਕੀਤੀ, ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਕੰਪਲੇਨੈਂਟਸ ਵੱਲੋਂ। ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਉੱਥੇ ਨੇੜੇ ਕੋਈ ਫਾਇਰ ਵੀ ਕਰਕੇ ਗਿਆ ਬੰਦਾ ਉਹਨਾਂ ਦੇ ਨਜ਼ਦੀਕ ਕਿਸੇ ਕੂੜੇ ਦੇ ਡੰਪ ਦੇ ਵਿੱਚ। ਤੋਂ ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ, ਆਲਦੋ ਕੰਪਲੇਨੈਂਟ ਵੱਲੋਂ ਸਾਨੂੰ ਬਹੁਤ ਇਹਦੇ 'ਚ ਕੋਆਪਰੇਟ ਨਹੀਂ ਕੀਤਾ ਗਿਆ। ਤੇ ਉਹਨੂੰ ਕੇਸ ਨੂੰ ਅਸੀਂ ਜਿਹੜੀ ਵੀ ਐਕਸਟੋਰਸ਼ਨ ਜਾਂ ਇੱਦਾਂ ਦੀ ਹੁੰਦੀ ਹੈ ਸੈਂਸੇਸ਼ਨਲ ਕ੍ਰਾਈਮ, ਉਹਨੂੰ ਬੜਾ ਸੀਰੀਅਸਲੀ ਲਿਆ ਜਾਂਦਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਔਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰ ਦਾ ਕੈਂਪੇਨ ਵੀ ਚੱਲ ਰਹੀ ਹੈ। ਉਹ ਤਹਿਤ ਸਪੈਸ਼ਲ ਟੀਮਸ ਬਣਾਈਆਂ ਗਈਆਂ ਸੀ ਕੇਸ ਨੂੰ ਟਰੇਸ ਕਰਨ ਵਾਸਤੇ। ਇਹਦੇ ਸੱਤਾ ਨੌਸ਼ਹਿਰਾ ਗੈਂਗ ਜਿਹੜਾ ਹੈਗਾ, ਇੱਕ ਬੜਾ ਨੋਟੋਰੀਅਸ ਗੈਂਗਸਟਰ ਹੈ, ਉਹਦੇ ਵੱਲੋਂ ਇਹ ਫਿਰੌਤੀਆਂ ਦੀਆਂ ਕਾਲਾਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਇਹਨੂੰ ਅਸੀਂ ਟਰੇਸ ਕੀਤਾ। ਸਭ ਤੋਂ ਪਹਿਲਾਂ ਜਿਹੜਾ ਜਸ਼ਨਦੀਪ ਹੈਗਾ ਲੜਕਾ, ਇਹ ਪੱਟੀ ਸਰਹਾਲੀ ਦਾ ਹੈਗਾ, ਸਰਹਾਲੀ PS Sarhali Tarn Taran ਦਾ, 21 ਸਾਲ ਦੀ ਉਮਰ ਹੈ, ਲੇਬਰ ਦਾ ਕੰਮ ਕਰਦਾ, 10ਵੀਂ ਪਾਸ ਹੈ। ਇਹਨੂੰ ਪਹਿਲਾਂ ਅਸੀਂ ਫੜਿਆ ਔਰ ਇਸ ਤੋਂ ਗੱਲ ਸਾਰੀ ਚੱਲੀ ਕਿ ਜਿਹੜਾ ਜਿਹੜਾ ਹੋਰ ਬੰਦੇ ਇਨਵੋਲਵ ਸੀ ਉਹਦੇ ਬਾਰੇ। ਫਿਰ ਜੋਬਨਜੀਤ ਤੇ ਗੁਰਕੀਰਤ ਏਲੀਅਸ ਕੀਰਤ, ਜੋਬਨਜੀਤ ਨੌਸ਼ਹਿਰਾ ਪੰਨੂਆਂ ਦੇ ਕੋਲ ਪਿੰਡ ਹੈਗਾ ਤਰਨਤਾਰਨ 'ਚ, 20 ਸਾਲ ਦਾ, ਲੇਬਰ ਦਾ ਕੰਮ ਕਰਦਾ ਹੈ। ਇਹਦੇ ਖਿਲਾਫ ਵੀ ਪਰਚਾ ਪਹਿਲਾਂ ਦਰਜ ਹੈ ਇੱਕ ਸਰਹਾਲੀ ਥਾਣੇ ਦੇ ਵਿੱਚ। ਗੁਰਕੀਰਤ ਏਲੀਅਸ ਕੀਰਤ, ਇਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ ਰਹਿਣ ਵਾਲਾ, ਹੁਣ ਗੋਲਡਨ ਐਵਨਿਊ ਅੰਮ੍ਰਿਤਸਰ 'ਚ ਰਹਿੰਦਾ ਅੱਜ ਕੱਲ੍ਹ ਕਿਰਾਏ ਤੇ। 20 ਸਾਲ ਦਾ, ਇਹ ਡਿਲੀਵਰੀ ਬॉय ਦਾ ਕੰਮ ਕਰਦਾ ਜ਼ੈਪਟੋ ਦੇ ਵਿੱਚ। ਔਰ FIR ਇਹਦੇ ਖਿਲਾਫ ਇੱਕ ਸਾਡੇ ਸਦਰ ਦੀ ਸਨੈਚਿੰਗ, ਕਾਰ ਸਨੈਚਿੰਗ ਦੀ ਪੁਰਾਣੀ ਹੈਗੀ ਆ 2025 ਦੀ। ਸੋ ਇਹ ਤਿੰਨ ਬੰਦੇ ਅਸੀਂ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਨੂੰ ਜਿਹੜੀ ਗੱਲ ਬਾਹਰੋਂ ਡਾਇਰੈਕਸ਼ਨਸ ਮਿਲ ਰਹੀਆਂ ਸੀ ਸੱਤੇ ਵੱਲੋਂ ਕਿ ਤੁਸੀਂ ਇਹ ਕੰਮ ਕਰਨਾ ਹੈ ਤੇ ਤੁਹਾਨੂੰ ਅਸੀਂ ਲਾਲਚ ਵੀ ਦਿੱਤੇ ਗਏ, ਇਹਨਾਂ ਨੂੰ ਆਪਸ ਵੀ ਲਾਲਚ ਦਿੱਤੇ ਗਏ, ਕਿਸੇ ਨੂੰ ਨਸ਼ੇ ਦਾ ਲਾਲਚ, ਕਿਸੇ ਨੂੰ ਕਿਹਾ ਤੁਹਾਨੂੰ ਪੈਸੇ ਦੇਵਾਂਗੇ, ਮਿਲਿਆ ਕਿਸੇ ਨੂੰ ਕੁਝ ਵੀ ਨਹੀਂ।
ਉਹਦਾ ਇਹ 6th ਐਡੀਸ਼ਨ ਹੈ, 30 ਜਨਵਰੀ ਤੋਂ 1 ਫਰਵਰੀ 2026, 3 ਦਿਨ ਦੀ ਇਹ ਐਗਜ਼ੀਬਿਸ਼ਨ ਹੈ। ਇਹਦੇ ਵਿੱਚ ਐਗਰੀਕਲਚਰ ਇੰਪਲੀਮੈਂਟ, ਜਿਵੇਂ ਕਿ ਬਲਦੇਵ ਜੀ ਨੇ ਦੱਸਿਆ, ਜ਼ਮੀਨ ਤਿਆਰ ਕਰਨ ਤੋਂ ਲੈ ਕੇ ਫਿਰ ਉਹਨੂੰ ਬੀਜਣਾ, ਫਿਰ ਉਹਦੀ ਹਾਰਵੈਸਟਿੰਗ, ਵੱਢਣਾ, ਫਿਰ ਪੋਸਟ ਹਾਰਵੈਸਟਿੰਗ ਅਸੀਂ ਉਸ ਫਸਲ ਨੂੰ ਕਿਸ ਤਰ੍ਹਾਂ ਸੰਭਾਲਣਾ ਹੈ, ਹਰ ਤਰ੍ਹਾਂ ਦੇ ਆਪਰੇਸ਼ਨ ਇਸ ਐਗਜ਼ੀਬਿਸ਼ਨ ਦੇ ਵਿੱਚ ਡਿਸਪਲੇ ਤੇ ਨੇ।
ਔਰ ਉਸੇ 'ਚ ਹੀ ਇਹ ਨਾਲ ਆ ਕੇ ਤੇ ਇਹਨਾਂ ਨੇ ਸਾਰੀ ਜਿਹੜੀ ਲੌਜਿਸਟਿਕ ਸਪੋਰਟ ਸਾਰੀ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ ਦੋ ਬੰਦਿਆਂ ਨੇ।
250 ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਿਪੇਟ ਕਰ ਰਹੀਆਂ।
ਤੇ ਇਹਦੇ 'ਚ
ਜੋ ਵੀ ਲੇਟੈਸਟ ਐਗਰੀਕਲਚਰ ਵਾਸਤੇ ਮਸ਼ੀਨਰੀ ਜੋ ਵੀ ਅਵੇਲੇਬਲ ਹੈਗੀ ਇੰਡੀਆ 'ਚ, ਉਹ ਇੱਥੇ ਡਿਸਪਲੇ ਤੇ ਹੈ।
ਜਿਹੜਾ ਜੋਬਨਜੀਤ ਆ, ਉਹ ਮੇਨ ਬੰਦਾ ਸੀ ਜਿਹੜਾ ਮੋਟਰਸਾਈਕਲ ਉਸ ਦਿਨ ਚਲਾ ਰਿਹਾ ਸੀ ਜਦੋਂ ਇਹਨਾਂ ਨੇ ਇਨਸੀਡੈਂਟ ਕੀਤਾ। ਔਰ ਜਿਹੜੇ ਦੂਜੇ ਦੋ ਨੇ ਜੋ ਆਪਣੇ ਜਸ਼ਨਦੀਪ ਤੇ ਗੁਰਕੀਰਤ, ਇਹਨਾਂ ਨੂੰ ਲੌਜਿਸਟਿਕ ਸਪੋਰਟ ਤੇ ਲੋਕਲ ਸਪੋਰਟ ਦੇ ਰਹੇ ਸੀਗੇ, ਆਇਡੈਂਟੀਫਿਕੇਸ਼ਨ ਵਗੈਰਾ ਕੀਤੀ ਗਈ।
ਆਟੋਮੇਸ਼ਨ ਦਾ ਬਹੁਤ ਜ਼ਮਾਨਾ, ਜਿਵੇਂ ਲੇਬਰ ਦੀ ਤੁਹਾਨੂੰ ਹਰ ਜਗ੍ਹਾ ਤੇ ਅੱਜ ਕੱਲ੍ਹ ਮਾਰਧਾੜ ਹੈਗੀ ਕਿ ਨਹੀਂ ਮਿਲ ਰਹੇ, ਹਨਾ, ਤੁਹਾਨੂੰ ਲੇਬਰ ਨਹੀਂ ਮਿਲ ਰਹੀ, ਤਾਂ ਇਸ ਦੇ ਵਿੱਚ ਆਟੋਮੇਸ਼ਨ ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਹੋਣ ਵਾਲੀ ਹੈ ਐਗਰੀਕਲਚਰ, ਤਾਂ ਉਹਦੇ ਤੇ ਵੀ ਬਹੁਤ ਸਾਰੀਆਂ ਇਸ ਵੇਲੇ ਮਸ਼ੀਨਰੀ ਸਾਡੇ ਕੋਲੇ ਅਵੇਲੇਬਲ ਹੈ।
ਕੁਝ ਹੋਰ ਬੰਦੇ ਵੀ ਇਹਦੇ 'ਚ ਅਸੀਂ ਆਇਡੈਂਟੀਫਾਈ ਕਰ ਲਏ ਆ। ਤੇ ਜੋਬਨ ਨੂੰ ਜਦੋਂ ਇੱਥੇ ਲੈ ਕੇ ਆ ਰਿਹਾ ਸੀ ਸਾਡੀ ਪੁਲਿਸ ਪਾਰਟੀ, ਇਹਨੇ ਕਿਹਾ ਮੇਰੀ ਤਬੀਅਤ ਖਰਾਬ ਹੈ।
ਐਗਰੀਕਲਚਰ ਦੇ ਵਿੱਚ AI ਦਾ ਕੀ ਅੱਗੇ ਆਉਣ ਵਾਲੇ ਟਾਈਮ 'ਚ ਸਹਿਯੋਗ ਰਹੂਗਾ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ।
ਤੇ ਇੱਥੇ ਅਸੀਂ ਜਿਹੜੀ ਪੁਲਿਸ ਪਾਰਟੀ ਤਲਾਸ਼ ਸੀਗੀ ਮੁਲਜ਼ਮਾਂ ਦੇ, ਦੂਜੇ ਜਿਹੜੇ ਬੰਦੇ ਸੀ ਇਹਨੇ ਕੋਈ ਟਿਕਾਣੇ ਦੱਸੇ ਸੀ ਇੱਧਰਲੇ ਅਗਲੇ ਪਾਸੇ ਵੀ ਉੱਥੇ ਲੈ ਕੇ ਜਾ ਰਹੇ।
ਤਾਂ ਮੈਂ ਕਹੂੰਗਾ ਕੁੱਲ ਮਿਲਾ ਕੇ ਜੋ ਲੇਟੈਸਟ ਐਗਰੀਕਲਚਰ ਦੇ ਨਾਲ ਰਿਲੇਟਡ ਮਸ਼ੀਨਰੀ ਹੈ, ਉਹ ਇੱਥੇ ਅਵੇਲੇਬਲ ਹੈ। ਤਾਂ ਮੈਂ ਸਭ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਇਹਦਾ ਫਾਇਦਾ ਲਓ।
ਜਦੋਂ ਉੱਥੇ ਰੋਕੀ ਗੱਡੀ ਤਾਂ ਇਹਨੇ ਉਹਦਾ ਫਾਇਦਾ ਉਠਾ ਕੇ ਤੇ ਜਿਹੜਾ ਸਰਵਿਸ ਦਾ ਸਾਡਾ ਪਿਸਟਲ ਸੀ ਮੁਲਾਜ਼ਮ ਦਾ, ਉਹ ਫੜ ਲਿਆ ਤੇ ਸਕਫਲ ਇਹਨਾਂ ਦੀ ਆਪਸ 'ਚ ਕਾਫੀ ਗੁੱਥਮ ਗੁੱਥਾ ਹੋਈ।
30 ਜਨਵਰੀ ਤੋਂ ਲੈ ਕੇ 1 ਫਰਵਰੀ 3 ਦਿਨ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਕਿਸਾਨਾਂ ਨੂੰ ਅਪੀਲ ਹੈ ਕਿ ਦੇਖੋ, ਹੁਣ ਐਗਰੀਕਲਚਰ ਮਿਹਨਤ ਦੇ ਨਾਲ ਨਾਲ ਟੈਕਨੋਲੋਜੀ ਦੀ ਬਹੁਤ ਲੋੜ ਹੈ, ਤੇ ਕਿਸਾਨਾਂ ਨੂੰ ਕਹੂੰਗਾ ਕਿ ਇੱਥੇ ਅਸੀਂ ਟੈਕਨੋਲੋਜੀ ਪੂਰੇ ਇੰਡੀਆ ਤੋਂ ਲੈ ਕੇ ਆਏ ਹਾਂ, ਤਾਂ ਉਹਦਾ ਆ ਕੇ ਵੱਧ ਤੋਂ ਵੱਧ ਪਹਿਲਾਂ ਉਹਨੂੰ ਦੇਖਣਗੇ, ਫਿਰ ਉਹਨੂੰ ਵਰਤਣਗੇ, ਤਾਂ ਇਹਦਾ ਸਾਨੂੰ ਕਹਿ ਲਓ ਕਿ ਲਾਗਤ ਘੱਟ ਹੋਵੇ ਔਰ ਮੁਨਾਫਾ ਜ਼ਿਆਦਾ ਹੋਵੇ।
ਉਸ ਦੇ ਵਿੱਚ ਇੱਕ ਜਿਹੜੀ ਹੈ ਕਿਉਂਕਿ ਲੋਡਡ ਸੀਗਾ ਪਿਸਟਲ, ਉਹਦੇ ਚ ਲੱਗਦੇ ਇਹਦੇ ਲੱਤ ਤੇ ਲੱਗੀ, ਇਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਇਸ ਕੇਸ ਦੇ ਵਿੱਚ ਅਸੀਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਔਰ ਬਹੁਤ ਜਲਦੀ ਬਾਕੀ ਵੀ ਹੋਣਗੀਆਂ। ਸਾਰਾ ਦਾ ਸਾਰਾ ਕੇਸ ਟਰੇਸ ਕੀਤਾ, because ਇਹ ਬੜੀ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਦੀ ਹੈ ਔਰ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇਹਦੇ 'ਚ।
ਸਾਡਾ ਇਹੀ ਇਸ ਵੇਲੇ ਦਾ ਏਜੰਡਾ। ਹਾਂ, ਬਿਲਕੁਲ, ਇਨਾਮ ਵੀ ਦਿੱਤੇ ਜਾ ਰਹੇ ਕਿਸਾਨਾਂ ਨੂੰ। ਹਰ ਰੋਜ਼ ਇੱਕ ਆਈਫੋਨ ਦਿੱਤਾ ਜਾਏਗਾ ਔਰ ਪਲੱਸ ਜਿਹੜਾ ਸਾਡਾ ਇਹ ਗ੍ਰੈਂਡ ਮਤਲਬ ਪ੍ਰਾਈਜ਼ ਹੈਗਾ ਆਈਫੋਨ ਡੇਲੀ, ਔਰ ਪਲੱਸ ਇਹਨਾਂ ਨੂੰ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਸ ਤਰ੍ਹਾਂ ਰੋਟਾਵੇਟਰ, ਪੋਟੈਟੋ ਡਿੱਗਰ, ਇਸ ਤਰ੍ਹਾਂ ਦੇ ਕੁਝ ਹੈਗੇ ਨੇ।
ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਏਡੀਸੀਪੀ ਮੈਡਮ ਜਸਰੂਪ ਬਾਠ, ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਔਰ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ ਤੇ ਇਹਨਾਂ ਦੀ ਟੀਮ ਨੇ, ਔਰ ਇਹਨਾਂ ਨੂੰ ਸੀਆਈਏ ਵੱਲੋਂ ਵੀ ਅਸਿਸਟੈਂਸ ਦਵਾਈ ਗਈ ਇਨਵੈਸਟੀਗੇਸ਼ਨ ਸਟਾਫ ਵੱਲੋਂ।
ਔਰ 1000 ਇਨਾਮ ਅਸੀਂ ਹੋਰ ਹਰ 10 10 15 15 ਮਿੰਟ ਬਾਅਦ ਕੱਢ ਰਹੇ ਹਾਂ।
ਤੋ ਮੈਂ ਸਮਝਦਾ ਕਿ ਬਹੁਤ ਅੱਛੀ ਔਰ ਬੜੇ ਰਿਕਾਰਡ ਟਾਈਮ ਦੇ ਵਿੱਚ ਸਾਰਾ ਇਹ ਕੇਸ, ਜਿਹੜਾ ਕਿ ਬਲਾਈਂਡ ਸੀ ਬਿਲਕੁਲ, ਉਹਨੂੰ ਟਰੇਸ ਕਰਕੇ ਤੇ ਸਾਰੀ ਕਾਰਵਾਈ ਕੀਤੀ ਗਈ।
ਬਿਲਕੁਲ, ਡੇਅਰੀ ਦੇ ਨਾਲ ਵੀ ਜੋ ਲੇਟੈਸਟ ਮਸ਼ੀਨਰੀ ਹੈ।